ਉਹ ਧਰਤੀ ਉਹ ਜਗਾ ਪੂਜਨੀਕ ਬਣ ਜਾਂਦੀ ਜਿਸ ਧਰਤੀ ਤੇ ਸਤਿਗੁਰ ਜੀ ਨੇ ਆਪਣੇ ਚਰਨ ਮubaruk ਪਾਏ ਇਹ ਜੋ ਕਾਰਨ ਆ ਕਿ ਇਸ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਸਤਿਗੁਰਾਂ ਨੇ ਸਾਹਿਬ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦੇ 4 ਮਹੀਨੇ ਇਸ ਸਥਾਨ ਦੇ ਉੱਤੇ ਬਤਾਏ ਸਤਿਗੁਰ ਜੀ ਕਿਰਪਾ ਕਰਨ ਬਖਸ਼ਿਸ਼ ਕਰਨ ਕਿਉਂਕਿ ਅ ਜੂਨ ਦੀਆਂ ਛੁੱਟੀਆਂ ਹੁੰਦੀਆਂ ਤੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਇਹ ਯਤਨ ਹੁੰਦਾ ਕਿ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘਾਟ ਜਾਣ ਤੇ ਗੁਰਮਤ ਦੀ ਜਿਹੜੀ ਉਹ ਗੁਰਤਿ ਉਹ ਗ੍ਰਹਿਣ ਕਰਨ ਇਹੋ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤ ਦੇ ਸਵਾਗਤ ਕੀਤੇ ਜਾਂਦੇ ਮੈਂ ਬੈਠਾ ਦੇਖਦਾ ਸੀ ਤਾਨ ਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰ ਉਪਕਾਰ ਕੀਤੇ ਜਿਨ੍ਹਾਂ ਦਾ ਆਪਾਂ ਹੁਣ 350 ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਆਨੰਦਪੁਰ ਦੀ ਧਰਤੀ ਤੇ ਆਉਂਦੇ ਇਹ ਵੀ ਇੱਕ ਪੜਾ ਡੜਪਰਾ ਜਿਵੇਂ-ਜਿਵੇਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ ਉਹ ਅਸਥਾਨ ਜਿਨ੍ਹਾਂ ਅਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰਿਆ ਉੱਥੇ-ਉੱਥੇ ਪੜਾ ਬਾਬਾ ਜੀਵਨ ਸਿੰਘ ਦੇ ਹੋਏ ਤੇ ਗੁਰਦੁਆਰਾ ਬਵਾਨਗੜ ਆ ਕੇ ਆਨੰਦਪੁਰ ਸਾਹਿਬ ਸਤਿਗੁਰ ਜੀ ਦਾ ਸ਼੍ਰੀਸ ਉਸ ਧਰਤੀ ਤੇ ਸੁਸ਼ੋਭਤ ਕੀਤਾ ਗੁਰਦੁਆਰਾ ਸ਼੍ਰੀਸ ਗੰਜ ਜਿੱਥੇ ਸਤਿਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ ਇਸ ਦਾ ਤੇ ਉੱਥੇ ਆਪਾਂ ਇੱਕ ਨਿਗਾਹ ਮਾਰੀਏ ਮਾਤਾ ਗੁਜਰੀ ਜੀ ਉੱਥੇ ਬੈਠੇ ਆ ਉੱਥੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਆ ਜਿਸ ਵੇਲੇ ਸੰਸਕਾਰ ਹੋਇਆ ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ ਏਡੀ ਵੱਡੀ ਸ਼ਹਾਦਤ ਹੋਈ ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਗੁਰੂ ਜੀ ਨੇ ਬਿਲਕੁਲ ਮੋੜੇ ਉੱਥੇ ਥੜਾ ਸਾਬ ਸਥਾਨ ਆ ਸੀਸ ਗਾਂਜ ਦੇ ਮੋਹਰਲੇ ਪਾਸੇ ਬੂੰਗਾ ਉੱਥੇ ਸਤਗੁਰਾਂ ਨੇ ਫਿਰ ਜਿਹੜੇ ਵਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਸਾਭ ਕੇ ਜਾਊਂਗਾ ਜਿਹਦੀ ਕੋਈ ਆਇਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ ਜਿਹੜਾ ਲੱਖਾਂ 'ਚ ਖੜਾ ਹੋਵੇ ਕਰੋੜਾਂ 'ਚ ਖੜਾ ਹੋਵੇ ਉਹਦੀ ਸਿਆਣ ਵਖਰੀ ਹੋਊਗੀ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਗੁਰਾਂ ਨੇ ਉਸ ਆਨੰਦਪੁਰ ਦੀ ਧਰਤੀ ਤੋਂ ਵਿਚਾਰ ਅੰਕਰ ਕੀਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰਾਂਗਾ ਇਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਹੋਈ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਲੰਬਾ ਨਹੀਂ ਬੋਲਣਾ ਇੱਕ ਦੋ ਵਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀ ਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਵੇਲੇ ਇਹ ਨਿਰਮਲ ਪੰਥ ਦੀ ਰਚਨਾ ਕੀਤੀ ਸੀ ਕਿਉਂਕਿ ਬਾਕੀ ਪਾਤਸ਼ਾਹੀਆਂ ਦੇ ਸੱਚਖੰਡ ਛਿੜੀ ਹਰਿਮੰਦਰ ਸਾਹਿਬ ਦੇ ਵਿੱਚ ਤਿੰਨ ਦਿਹਾੜੇ ਮਨਾਏ ਜਾਂਦੇ ਆ ਪੁੱਤਰ ਗੁਰਪੁਰਪ ਦੇ ਰੂਪ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਤੇ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਦਿਵਸ ਮਨਾਇਆ ਜਾਂਦਾ ਗੁਰਤਾ ਗੱਦੀ ਸਤਿਗੁਰ ਜੀ ਤੌਰ ਦਰਗਾਹ ਤੋਂ ਲੈ ਕੇ ਆਏ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਦੁਨੀਆ ਦੀ ਪਤਾ ਸੀ ਮੈਂ ਕਿਸੇ ਵੇਲੇ ਪਵਿੱਤਰ ਗੁਰਬਾਣੀ ਦੀ ਅਗਵਾਈ ਕਰਨੀ ਆ ਗੁਰ ਸ਼ਬਦ ਜਿਹੜੀ ਸਾਨੂੰ ਸਤਗੁਰ ਜੀ ਨੇ ਉਸ ਪਵਿੱਤਰ ਵੇਚੋਂ ਮੂਲ ਮੰਤਰ ਦੀ ਰਚਨਾ ਕਰਕੇ ਸ਼ੁਰੂਆਤ ਕੀਤੀ ਇਹ ਸ਼ੁਰੂਆਤ ਨਿਰੰਤਰ ਨੌਵੇਂ ਪਾਤਸ਼ਾਹ ਨੇ ਦੇਖੋ 1604 ਸਤਗੁਰਾਂ ਦਾ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਤੇ ਸਤਗੁਰਾਂ ਦੀ ਸ਼ਹਾਦਤ 1675 ਤੇ ਗੁਰੂ ਸਾਹਿਬ ਜੀ ਨੇ ਗੁਰੂ ਦਸਮ ਪਾਤਸ਼ਾਹ ਨੇ 60 ਸਾਲ ਲਗਭਗ 60 ਤੋਂ ਵੀ ਜ਼ਿਆਦਾ ਸਮਾਂ ਉਹ ਪਵਿੱਤਰ ਗਰਬਾਣੇ ਜਿਹੜੀ ਸਤਗੁਰ ਗੁਰ ਤੇਗ ਬਹਾਦਰ ਪਾਤਸ਼ਾਹ ਨੇ ਆਚਾਰੀ ਸੀ ਉਹਦੀ ਸੰਪੂਰਤਾ ਦਮਦਮੇ ਦੀ ਧਰਤੀ ਤੇ ਕੀਤੀ ਸਾਨੂੰ ਬਖਸ਼ਿਸ਼ ਕੀਤੀ ਸਤਗੁਰਾਂ ਨੇ ਅੱਜ ਸਿੱਖ ਕਈ ਵਾਰੀ ਦੌੜ ਪੈਂਦਾ ਸਰੀਰਾਂ ਦੇ ਮਗਰ ਠੀਕ ਕਿਹਾ ਸੀ ਇੱਥੇ ਦੋ ਤਰ੍ਹਾਂ ਦੇ ਮਨੁੱਖ ਦੀ ਜਿਹੜੀ ਮਨੋਵਿਗਿਆਨਕ ਆਪਾ ਜਿਹੜਾ ਅੰਦਰਲਾ ਮਰ ਜਾਂਦਾ ਇੱਕ ਤਾਂ ਡਰ ਭੈ ਦੇ ਨਾਲ ਇੱਕ ਲਾਲਚ ਦੇ ਨਾਲ ਤੇ ਸਤਿਗੁਰਾਂ ਦੇ ਉਸ ਪਵਿੱਤਰ ਧਰਤੀ ਦੇ ਕਿਹਾ ਸੀ ਕਿ ਮੈਂ ਖਾਲਸਾ ਇਦਾਂ ਦਾ ਰਚੂਗਾ ਜਿਹੜਾ ਨਾਂ ਭੈ ਦੇ ਵਿੱਚ ਕਿਸੇ ਭੈ ਦੇ ਵਿੱਚ ਰਹੂਗਾ ਤੇ ਨਾ ਕਿਸੇ ਲਾਲਚ ਚ ਆਊਗਾ ਤੇ ਜਿਹੜੇ ਨਰਵੈਤਾ ਦੇ ਵਿੱਚ ਜੀਵਨ ਜਿਉਂਦੇ ਆ ਉਹ ਸਤਿਗੁਰ ਦੀ ਦਰਗਾਹ ਦੇ ਵਿੱਚ ਸਤਕਾਰੇ ਵੀ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਤੇਗ ਬਹਾਦਰ ਪਾਸ਼ਾ ਜੀ ਦੇ ਕੀਤੇ ਪਰਹਪਕਾਰ ਇਸ ਧਰਤੀ ਦੇ ਲੋਕ ਦੇਣਾ ਨਹੀਂ ਦੇ ਸਕਦੇ ਜੇ ਸਤਗੁਰਾਂ ਦੀ ਸ਼ਹਾਦਤ ਨਾ ਹੁੰਦੀ ਸ਼ਾਇਦ ਅੱਜ ਆਪਾਂ ਸਾਰੇ ਐਸ ਸ਼ਕਲ ਦੇ ਵਿੱਚ ਨਾ ਹੁੰਦੇ ਹੋਰ ਕਿਸੇ ਰੂਪ ਦੇ ਵਿੱਚ ਹੁੰਦੇ ਤੇ ਮੈਂ ਅਕਸਰ ਕਹਿਣਾ ਹੁੰਨਾ ਇਹਨੇ ਵੀ ਇੱਕ ਇਤਕਣ ਨਹੀਂ ਬਣਾਉਣਾ ਚਾਹੀਦਾ ਜਿਸ ਗੁਰੂ ਸਾਹਿਬ ਨੇ ਦੂਸਰਿਆਂ ਲਈ ਆਪਣਾ ਸੀਸ ਬਲੀਦਾਨ ਕੀਤਾ ਚੇਤਾ ਕਰੋ ਪੰਡਤ ਕਿਰਪਾ ਰਾਮ ਜੀ ਉਹ ਵੀ ਸਤ ਪੁਰਸੀ ਜ਼ਰਿਆਦ ਲੈ ਕੇ ਆਏ ਤੇ ਗੁਰੂ ਦਸਮ ਪਾਤਸ਼ਾਹ ਨੇ 9 ਸਾਲ ਦੀ ਆਜੂ ਦੇ ਵਿੱਚ ਕਿਉਂਕਿ ਪਤਾ ਸੀ ਸਤਗੁਰੂ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸਤਗੁਰੂ ਜੀ ਤੁਹਾਡੇ ਤੋਂ ਬਾਹਾਂਪੁਰਚ ਵੱਡਾ ਕੋਈ ਨਹੀਂ ਇਸ ਧਰਤੀ ਦੇ ਉੱਤੇ ਤੇ ਮੈਂ ਕਹਿਣਾ ਹੁੰਦਾ ਕਿ ਅੱਜ ਜੇ ਆਪਾਂ ਡੈਮੋਕਰੇਸੀ ਦੀ ਗੱਲ ਕਰਦੇ ਆ ਉਹ ਗੁਰੂ ਤੇਗ ਬਹਾਦਰ ਦੇ ਹੋਣ ਹਾਰ ਸਤਗੁਰੂ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਉਸ ਆਨੰਦਪੁਰ ਦੀ ਧਰਤੀ ਤੋਂ ਸਾਰੀ ਜਿਹੜੀ ਜਾਤ ਪਾਤ ਊਚ ਨੀਚ ਰਾਜੇ ਤੇ ਗਰੀਬ ਪਖਾਰੀ ਦੀ ਸਾਰੇ ਫ਼ਾਸਲੇ ਮਿਟਾ ਦਿੱਤੇ ਜਿਹੜੇ ਫ਼ਾਸਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਿਟਾਏ ਸੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਗੁਰਸ਼ਬਦ ਦੀ ਚਾਰਨਾ ਕੀਤੀ ਉਸ ਵੇਲੇ ਦੇ ਅਨਿਆਈ ਲੋਕ ਜਿਹੜੇ ਧਰਮ ਨੂੰ ਵੱਖ-ਵੱਖ ਬੰਡੀਆਂ ਵਿੱਚ ਪਾ ਕੇ ਬੈਠੇ ਸੀ ਤੇ ਸਤਿਗੁਰ ਜੀ ਨੇ ਉੱਚ-ਨੀਚ ਗਰੀਬ ਅਮੀਰ ਦਾ ਸਾਰਾ ਫ਼ਾਸਲਾ ਮਿਟਾ ਕੇ ਇੱਕ ਸਮथल ਤੇ ਸਾਰੀ ਲੋਕਾਈ ਨੂੰ ਲੈ ਕੇ ਆਂਦਾ ਸੀ ਉਹ ਸੰਮਦਲ ਤੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪਵਿੱਤਰ ਪੰਗਤ ਦੇ ਵਿੱਚ ਸਾਰਿਆਂ ਨੂੰ ਉੱਥੇ ਗਰੀਬ ਅਮੀਰ ਦਾ ਕੋਈ ਫਾਸਲਾ ਨਹੀਂ ਤੇ ਪਹਾੜੀ ਰਾਜੇ ਕਿਸ ਕੰਮ ਕਰਕੇ ਵਿਰੋਧ ਕਰਦੇ ਸੀ ਉਹ ਇਸ ਕਰਕੇ ਵਿਰੋਧ ਕਰਦੇ ਸੀ ਆਪਣੀ ਜਾਤ ਦਾ ਅਮਾਨਿਤ ਛੱਡ ਦੇ ਕਹਿੰਦੇ ਸਤਿਗੁਰੂ ਜੀ ਤੁਹਾਡੀ ਸ਼ਰਨ ਚ ਆ ਜਾਣੇ ਪਰ ਅੰਮ੍ਰਿਤ ਵਖਰਾ ਤਿਆਰ ਕਰੋ ਸਤਿਗੁਰੂ ਜੀ ਨੇ ਕਿਹਾ ਨਹੀਂ ਇਹ ਸਾਡਾ ਸੁਨਾਤ ਨਹੀਂ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਗਰਬਾਣੀ ਰਾਹੀਂ ਗਾਨ ਕਾ ਉਦਰੀ ਹਰ ਕਹੇ ਤੋਤ ਅਜਾ ਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਸਤਾਰਾ ਇਹ ਗੁਰਸਿੱਖੀ ਦੀ ਖੇੜ ਸਤਗੁਰ ਜੀ ਜਿਹੜੇ ਹਿਰਦੇ ਸੱਚ ਕੁੱਜੇ ਇਸ ਵਿਚਾਰ ਦੇ ਹੁੰਦੇ ਉੱਥੇ ਗੁਰਸ਼ਾਮਦ ਟਿਕ ਜਾਂਦਾ ਨਹੀਂ ਤਾਂ ਜਿਹੜੇ ਪੰਜ ਬਕਾਰ ਅੰਦਰ ਬੈਠੇ ਆ ਇਹ ਕੱਖ ਟਿਕਣੇ ਨਿੰਦੇ ਪਾਰ ਗੁਰੂ ਜੀ ਕਿਰਪਾ ਕਰੇ ਤੇ ਬਖਸ਼ਿਸ਼ ਕਰ ਦਿੰਦੇ ਰਹਿਮਤ ਕਰ ਦਿੰਦੇ ਆ ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਆਪਣੇ ਚਰਨ ਮubarਕ ਪਾਏ ਇਹ ਧਰਤੀ ਪਵਿੱਤਰ ਹੋ ਗਈ ਅੱਜ ਵੀ ਇੰਨੇ ਸਮੇਂ ਤੋਂ ਬਾਅਦ ਜਿਸ ਨੇ ਆਪਣਾ ਗੁਰੂ ਦਾ ਸਿੱਖ ਸੀਸ ਲਾਉਂਦਾ ਆਪਣੇ ਗੁਰੂ ਦੇ ਸਨਮੁਖ ਤੇ ਸਤਗੁਰੂ ਜੀ ਸੀਸ ਦੀਆਂ ਲਕੀਰਾਂ ਵੀ ਮਿਟੇ ਦਿੰਦੇ ਆ ਆਪਾਂ ਕਈ ਵਾਰੀ ਕਹਦੇ ਨਾ ਵੀ ਦੁਰਗਾਤ ਨੂੰ ਸਾਰਾ ਕੁਝ ਲੈ ਕੇ ਜਿਹੜੇ ਬੰਦਾ ਜਨਮਿਆ ਸੀ ਇਹ ਗੁਰੂ ਸਮਰਾਥ ਆ ਜਿਹੜਾ ਸਾਰੀਆਂ ਲਕੀਰਾਂ ਵੀ ਮਿਟੇ ਦਿੰਦਾ ਏ ਗੁਰੂ ਉਹ ਆ ਜੇ ਸਤਿਗੁਰ ਦੇ ਦਰ ਦੇ ਉੱਤੇ ਸੱਚੇ ਸੁੱਚੇ ਹੋ ਕੇ ਆ ਜਾਈਏ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ ਜੇ ਸ਼ਰਨ ਦੇ ਵਿੱਚ ਆ ਜਾਈਏ ਫੇ ਸਤਿਗੁਰ ਜੀ ਪਤਿਤ ਪਾਵਨ ਕਰ ਦਿੰਦੇ ਆ ਸੋ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਬੱਚਿਆਂ ਨੂੰ ਮੁਬਾਰਕਬਾਦ ਦੇਣਾ ਕਿਸ ਗੱਲ ਦੀ ਤੁਸੀਂ ਸਮਾਂ ਆਪਣਾ ਅਜਾਈ ਨਹੀਂ ਗਵਾਇਆ ਜਿਹੜੀ ਤੁਹਾਡੀ ਛੋਟੀ ਉਮਰ ਆ ਦੇ ਵਿੱਚ ਇੱਕ ਵੱਡਾ ਜਿਹੜਾ ਸਾਨੂੰ ਫਾਇਦਾ ਹੋ ਜਾਂਦਾ ਜਿਹੜਾ ساری ਉਮਰ ਤੁਸੀਂ ਲੈਣਾ ਕਿਉਂਕਿ ਬੱਚਿਆਂ ਦਾ ਕੰਠ ਬਹੁਤ ਸ਼ੁੱਧ ਹੁੰਦਾ ਇਹ ਹਰ ਇੱਕ ਚੀਜ਼ ਨੂੰ ਛੇਤੀ ਪਕੜ ਬਣਾ ਲੈਂਦੇ ਆ ਤੇ ਜੇ ਅੱਜ ਤੁਸੀਂ ਇਸ ਗੱਲ ਦਾ ਤਹਈਆ ਕਰ ਲਓ ਭਈ ਜਪਜੀ ਸਾਹਿਬ ਕੰਠ ਕਰਨ ਗੱਡੀ ਦਾ ਸਫ਼ਰ ਕਰਦੇ ਹੋਵੋ ਜਹਾਜ਼ ਸਫ਼ਰ ਕਰਦੇ ਹੋਵੋ ਕਿਤੇ ਹੋਰ ਥਾਂ ਬੈਠੇ ਹੋਵੋ ਜਿੱਥੇ ਮਰਜੀ ਅਮਰਤ ਬੇਲਾ ਹੋਇਆ ਉਸ ਵੇਲੇ ਅੱਜ ਜਪਜੀ ਸਾਹਿਬ ਦਾ ਜਾਪ ਕਰ ਲਓ ਤੇ ਜੇ ਬੱਚੇ ਹੋਰ ਅਗਾਹ ਪਲਾਂਘ ਪੁੱਟਣ ਜੇ ਪੰਜਾਂ ਬਾਣੀਆਂ ਦਾ ਨਿਤਨੇਮ ਉਹਦੀ ਪਰਪਕਤਾ ਸੋਦਰ ਤੇ ਕੀਰਤਨ ਸੋਲੇ ਦੀ ਪਰਪਕਤਾ ਆ ਜਾਏ ਮੈਂ ਬਾਦੇ ਨਾ ਕਹਿ ਸਕਦਾ ਦੁਨਿਆਵੀ ਪੜ੍ਹਾਈ ਵੀ ਤੇ ਉੱਤੇ ਜਿਹੜੀ ਹਲਤ ਤੇ ਪਲਤ ਇਹ ਦੋਏ ਸਤਗੁਰੂ ਜੀ ਸਵਾਰ ਦਿੰਦੇ ਆ ਕਿਉਂਕਿ ਜਿਸ ਵੇਲੇ ਗੁਰਸ਼ਬਦਾਂ ਅੰਦਰ ਟਿਕਾਹ ਹੁੰਦਾ ਗੁਰਸ਼ਬਦ ਦੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਆ ਉਸ ਵੇਲੇ ਫਿਰ ਜਿਹੜਾ ਖੇੜਾ ਮਨ ਦੇ ਵਿੱਚ ਆ ਜਾਂਦਾ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਸਮਾਂ ਜਿਹੜਾ ਆ ਉਹ ਬੜਾ ਭਿਆਨਕਰ ਚੱਲ ਰਿਹਾ ਆ ਕਾਲਯੁਗ ਦੀ ਹਵਾ ਵੀ ਬਹੁਤ ਤੇਜ਼ ਤੇ ਤੱਤੀ ਵਗ ਰਹੀ ਆ ਪਰ ਗੁਰੂ ਨਾਨਕ ਦੇ ਪਾਤਸ਼ਾਹ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇ ਪਾਤਸ਼ਾਹ ਨੇ ਲੋਹਾ ਤੱਤੀਆਂ ਵੀ ਠੰਡੀਆਂ ਕਰ ਦਿੱਤੀਆਂ ਸਮਾਂ ਜਿਹੜਾ ਗਰਮ ਸੀ ਉਹਨੂੰ ਵੀ ਠੰਡਾ ਕਰਤਾ ਰੇਤਾਂ ਨੂੰ ਵੀ ਠੰਡਾ ਕਰ ਦਿੱਤਾ ਇਹ ਗੁਰੂ ਸਾਹਿਬ ਕਿਰਪਾ ਕਰਨੇ ਸਤਗੁਰੂ ਜੀ ਦੀ ਕਿਰਪਾ ਤੇ ਬਖਸ਼ਿਸ਼ ਜਿਹੜੇ ਸਿਧਾਂਤ ਸਾਨੂੰ ਸਤਗੁਰੂ ਜੀ ਨੇ ਬਖਸ਼ਿਸ਼ ਕੀਤੇ ਸੀ ਉਹ ਆਪ ਪਿੰਡੇ ਤੇ ਹੰਡਾਏ ਗੁਰੂ ਨਾਨਕ ਦੇ ਪਾਤਸ਼ਾਹ ਨੇ ਆਪ ਗ੍ਰਸਥ ਦਾ ਮਾਰਗ ਸ਼ੁਰੂ ਕੀਤਾ ਤੇ ਸਿੱਖਾਂ ਨੂੰ ਉਦੇਸ਼ ਕੀਤਾ ਕਿਉਂਕਿ ਉਸਲੇ ਜੋਗੀ 나ਥ ਹੋਰ ਦੂਜੇ ਜਿਹੜੇ ਜੰਗਲਾਂ ਨੂੰ ਦੌੜ ਜਾਂਦੇ ਸੀ ਧੂਨੇ ਤਾਂ ਪਾਉਂਦੇ ਸੀ ਸਰੀਰ ਨੂੰ ਕਸ਼ਟ ਦਿੰਦੇ ਸੀ ਸਤਗੁਰਾਂ ਨੇ ਸਾਰਿਆਂ ਨੂੰ ਉਹ ਨਿਰਮਲ ਹੋਈਆਂ ਰੂਹਾਂ ਨੂੰ ਗੁਰਸ਼ਬਦਾਂ ਸਿੱਟਾ ਦੇ ਕੇ ਗੁਰਸ਼ਬਦ ਰਾਹੀਂ ਸੋਚੀ ਬਖਸ਼ਿਸ਼ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਜਿੱਥੇ ਬੱਚੇ ਸਾਰੇ ਅੱਜ ਚੇਚੇ ਤੌਰ ਤੇ ਪਹੁੰਚੇ ਕੈਂਪ ਦੇ ਵਿੱਚ ਹਿੱਸਾ ਵੀ ਲਿਆ ਹੋਣਾ ਕਈਆਂ ਨੇ ਸਕਾਲਰਸ਼ਿਪ ਵੀ ਪ੍ਰਾਪਤ ਕਰਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਕਾਮਨਾ ਵੀ ਕਰਦਾ ਉਹਨਾਂ ਦੇ ਮਾਪਿਆਂ ਦਾ ਵੀ ਕਿ ਤੁਸੀਂ ਪਹਾੜ ਨੂੰ ਜਾਣਾ ਸੀ ਖਰਚ ਕਰਕੇ ਆਉਣਾ ਸੀ ਇੱਥੋਂ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਲਿਆ ਗੁਰਸ਼ਾਬਦ ਦੀ ਪਵਿੱਤਰ ਗਰਬਾਣੀ ਕੀਰਤਨ ਦਸਤਾਰ ਸੁਜਾਉਣੀ ਗਰਬਾਣੀ ਕਾਂਠ ਮੁਕਾਬਲੇ ਤੁਸੀਂ ਇੱਥੋਂ ਪ੍ਰਾਪਤ ਕੀਤੇ ਇਹ ਅਮੋਲਕ ਖਜ਼ਾਨਾ ਆ ਇਹ ਨਹੀਂ ਮੁੱਕਦਾ ਇਹ ਬੰਦਾ ਜਿੰਨੀ ساری ਉਮਰ ਇਸ ਗੱਲ ਨੂੰ ਖੜਾਈ ਜਾਂਦਾ ਪਵਿੱਤਰ ਗਰਬਾਣੀ ਜਿਹਲੇ ਕਾਂਠ ਹੋ ਗਈ ਇਹ ਸਭ ਤੋਂ ਵੱਡਾ ਅਮੋਲਕ ਖਜ਼ਾਨਾ ਸਿੱਖ ਦੇ ਪੱਲੇ ਪੈਂਦਾ ਤੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਪਰਿਵਾਰਾਂ ਦਾ ਵੀ ਧੰਨਵਾਦ ਕਰਦਾ ਕਈ ਦੂਰੋਂ ਦੂਰੋਂ ਵੀ ਬੱਚੇ ਆਉਂਦੇ ਹੋਣੇ ਤੇ ਚੀਚੇ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਿੰਘ ਸਾਹਿਬ ਗਿਆਨ ਬਾਬਾ ਟੇਕ ਸਿੰਘ ਜੀ ਪਹੁੰਚੇ ਚੀਚੇ ਤੌਰ ਤੇ ਦਮਦਮਾ ਸਾਹਿਬ ਦੇ ਜੱਫੀਦਾਰ ਸਾਹਿਬ ਔਰ ਚੀਚਾ ਧੰਨਵਾਦ ਕਰਦਾ ਬਾਬਾ ਬੂਟਾ ਸਿੰਘ ਜੀ ਕਈ ਵਾਰੀ ਅਸੀਂ ਸਟੇਜਾਂ ਤੇ ਗੱਲਾਂ ਵੀ ਕਰ ਜਾਂਦੇ ਆ ਇੱਕ ਦੋਏ ਦੀ ਅਸੀਂ ਕਈ ਵਾਰੀ ਜਿੱਦਾਂ ਕਹਿ ਲਓ ਭਈ ਸਾਡਾ ਸੁਭਾਅ ਹੁੰਦਾ ਪਰ ਕਿਉਂਕਿ ਬਾਬਾ ਜੀ ਮੇਰੇ ਨਾਲ ਮੈਂ ਮੁੱਖ ਸਖਤਰ ਸੀ ਮੀਤ ਪ੍ਰਧਾਨ ਵੀ ਰਹੇ ਸਾਡੀਆਂ ਬੜੀਆਂ ਸਾਂਝਾਂ ਵੀ ਆ ਉਹ ਸਾਂਝਾਂ ਕੋ ਨਿਜ ਦੀਆਂ ਨਹੀਂ ਉਹ ਕੋ ਲਾਲਚ ਦੀਆਂ ਨਹੀਂ ਕੇਵਲ ਤਾਂ ਕੇਵਲ ਗੁਰਮਤ ਦੀਆਂ ਸਾਂਝਾਂ ਇਹ ਬਹੁਤ ਘੱਟ ਅੱਜ ਦੇ ਸਮੇਂ ਦੇ ਵਿੱਚ ਅਜੋਕੇ ਯੁੱਗ ਦੇ ਵਿੱਚ ਆ ਜਿਹੜੀ ਗੁਰਮਤ ਦੀ ਸਾਂਝ ਰੱਖਦੇ ਆ ਨਹੀਂ ਤਾਂ ਸੱਚ ਕਰਕੇ ਜਾਣੋ ਮੇਰੇ ਪਿੱਛੇ ਦਾ ਫਿਰ ਉਹ ਜਿੱਦਾਂ ਤੁਸੀਂ ਜਾਣਦੇ ਆ ਪ੍ਰਧਾਨ ਦਾ ਕੀ ਹਾਲ ਹੁੰਦਾ ਆ ਦੇ ਦਿਓ ਆ ਦੇ ਦਿਓ ਆ ਦੇ ਦਿਓ ਪਰ ਇਹ ਬਾਬਾ ਬੂਟਾ ਸਿੰਘ ਜੀ ਗੁਰਮਤ ਦੇ ਉੱਤੇ ਬਹੁਤ ਪਹਿਰਾ ਵੱਡਾ ਤਕੜਾ ਹੋ ਕੇ ਦਿੰਦੇ ਆ ਤੇ ਸਤਗੁਰ ਜੀ ਨੇ ਸੋਜੀ ਵੀ ਬਖਸ਼ਿਸ਼ ਕੀਤੀ ਆ ਤੇ ਜਿਹਲੇ ਸੋਜੀ ਆ ਜਾ ਸੇਖ ਨੂੰ ਨਾ ਫੇਰ ਆਪ ਦਾ ਤਰਦਾ ਲੋਕਾਂ ਨੂੰ ਵੀ ਤਾਰ ਜਾਂਦਾ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਚੇਚੇ ਤੌਰ ਤੇ ਮੇਰਾ ਵੀਨ ਮੇਜਰ ਸਿੰਘ ਢਿੱਲੋਂ ਬੱਬ ਅਸਰਦਾਰ ਅਮਰੀਕ ਸਿੰਘ ਜੀ ਕੋਟ ਛਮੀਰ ਇਹ ਵੀ ਕਈ ਵਾਰੀ ਮੇਰੇ ਨਾਲ ਕਿਉਂਕਿ ਸੰਤ ਸੇਵੀ ਦੋਹੇ ਸਰੀਰ ਆ ਕਈ ਵਾਰੀ ਝਗੜਾ ਵੀ ਮੇਰੇ ਨਾਲ ਕਰ ਲੈਂਦੇ ਆ ਤੇ ਮੈਂ ਕਹਿੰਦਾ ਹੁੰਦਾ ਜਿੱਥੇ ਝਗੜਾ ਹੋਵੇ ਪਿਆਰ ਉੱਥੇ ਹੀ ਹੁੰਦਾ ਝਗੜਾ ਕੋ ਕੁੱਟ ਮਾਰਦਾ ਨਹੀਂ ਹੁੰਦਾ ਜਾਂ ਕੋ ਹੱਥੋਂ ਪਾਈਦਾ ਨਹੀਂ ਹੁੰਦਾ ਵਿਚਾਰਾਂ ਦੀ ਵਿਚਾਰ ਹੁੰਦੀ ਆ ਸੋਜੀ ਵਾਲੇ ਦੋਏ ਸਾਡੇ ਵੀਰ ਮਿੱਠੂ ਸਿੰਘ ਖਾਨ ਨੇ ਚਲ ਕਾਨੇ ਕੇ ਮੇਰੇ ਖਾ ਚਲ ਗਿਆ ਕੇ ਬੈਠੇ ਆ ਚਲੋ ਉਹ ਥੋੜੇ ਜਿਹਾ ਫਿਰ ਤੇਜ਼ੀ ਕਰ ਗਏ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਉਹ ਤੇ ਮੈਂ ਕਦੇ ਪੱਖਪਾਤ ਨਹੀਂ ਕਿਸੇ ਦਾ ਵੀ ਕੀਤਾ ਜਤਨ ਕਰਦਾ ਹੁਣ ਨਾ ਸਾਰਿਆਂ ਨੂੰ ਇੱਕ ਸਮੂਹਤਲ ਤੇ ਰੱਖਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਮੇਰਾ ਵੀਰ ਸਰਦਾਰ ਨਿਸ਼ਾਨ ਸਿੰਘ ਡਾਕਟਰ ਸਾਹਿਬ ਜਿਹੜੇ ਤੁਹਾਡੇ ਹਲਕੇ ਦੇ ਇੰਚਾਰਜ ਆ ਤੇ ਬਹੁਤ ਸਾਰੇ ਤੁਹਾਡੇ ਸਰਕਲਾਂ ਦੇ ਜ਼ਥੇਦਾਰ ਤੇ ਦੂਸਰੇ ਵੀ ਸਾਰੇ ਜਿੰਨੇ ਵੀ ਤੁਸੀਂ ਆਏ ਆ ਤੇ ਇਸ ਇਥੋਂ ਦੀ ਕਮੇਟੀ ਉਹਨਾਂ ਦੇ ਪ੍ਰਧਾਨ ਸਾਹਿਬ ਤੇ ਬਾਕੀ ਮੈਂਬਰ ਸਹਿਬਾਨ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਕਿਉਂਕਿ ਬਾਬਾ ਜੀ ਨੇ ਦੋ ਤਿੰਨ ਗੱਲਾਂ ਇਕੱਠੀਆਂ ਗਿਣ ਦਿੱਤੀਆਂ ਕਿਉਂਕਿ ਜਿਹੜਾ ਸਤਾਸੀ ਦਾ ਗੁਰਦੁਆਰਾ ਤੁਹਾਡਾ ਆ ਆ ਸ਼ਰੋਮਣੀ ਕਮੇਟੀ ਕੋਈ ਮਦਦ ਨਹੀਂ ਦੇ ਸਕਦੀ ਕਾਨੂੰਨ ਮੁਤਾਬਕ ਕਿਉਂਕਿ ਇੱਕ ਸਿਸਟਮ ਬਣਿਆ ਹੈ ਸਿਸਟਮ ਦੇ ਨਾਲ ਸਿਸਟਮ ਚੱਲਦਾ ਲਾਇਬ੍ਰੇਰੀ ਦੇ ਤੁਹਾਨੂੰ ਕਿਤਾਬਾਂ ਦੇ ਦਿਆਂਗੇ ਉਹ ਕੁਝ ਦਿਨ ਜਿਹੜਾ ਮਰਜ਼ੀ ਆ ਜਾਓ ਉਹ ਤਾਂ ਤੁਸੀਂ ਕਿਸੇ ਦਿਨ ਵੀ ਭੇਜ ਦਿਓ ਕਿਸੇ ਨੂੰ ਹੋ ਜਾਊਗਾ ਜਿੱਥੇ ਤੱਕ ਰਹੀ ਗੱਲ ਦਫ਼ਤਰ ਦੀ ਤੇ ਡਿਸਪੈਂਸਰੀ ਦੀ ਬਾਬਾ ਬਚਨ ਸਿੰਘ ਜੀ ਜਿਹੜੇ ਤੁਹਾਡਾ ਬਾਬੂ ਸਿੰਘ ਜੀ ਜਿਹੜੇ ਤੁਹਾਡੇ ਇੱਥੇ ਕਾਰ ਸੇਵਾ ਕਰਾਉਂਦੇ ਆ ਇਹਨਾਂ ਨੂੰ ਕੋ ਮਤਾ ਕਰਦੇ ਆ ਜੇ ਉਥੋਂ ਥੋੜਾ ਬੋਤਾ ਮਟੀਰੀਅਲ ਦੇ ਦੇਾਂਗੇ ਕਰਾਉਣਾ ਤੁਹਾਨੂੰ ਆਪ ਪੈਣਾ ਕਿਉਂਕਿ ਕਾਨੂੰਨੀ ਤੌਰ ਤੇ ਸ਼੍ਰੋਮਣੀ ਕਮੇਟੀ ਵਿੱਚੋਂ 87 ਦੇ ਅਸਥਾਨ ਨੂੰ ਜਿਹੜੇ ਆ ਉਹ ਪੈਸੇ ਜਾਂ ਕੋਈ ਹੋਰ ਦਿੱਤਾ ਨਹੀਂ ਜਾ ਸਕਦਾ ਪਰ ਕਿਤਾਬਾਂ ਦਾ ਭਮਾ ਕੱਲ ਨੂੰ ਭੇਜ ਦਿਓ ਕਿਸੇ ਨੂੰ ਐਤਵਾਰਿਆ ਪਰਸੋਂ ਭੇਜ ਦਿਓ ਉਹ ਤੁਹਾਨੂੰ ਲਾਇਬ੍ਰੇਰੀ ਸਾਰੀ ਭੇਜ ਦੇਾਂਗੇ ਆ ਬਾਕੀ ਜਿਹੜੇ ਆਏ ਵੀ ਤੁਸੀਂ ਇੱਕ ਲਿਖ ਕੇ ਭੇਜਦੇ ਹੋ ਆਪਣੇ ਵੱਲੋਂ ਨਹੀਂ ਬਾਬਾ ਜੀ ਵੱਲੋਂ ਭੇਜਿਓ ਇਹਦਾ ਵੀ ਜਿਹੜਾ ਗੁਰੂ ਸਾਹਿਬ ਕਿਰਪਾ ਕਰਨ ਸਾਰਾ ਕਿਉਂਕਿ ਇਹ ਵੀ ਖਜ਼ਾਨਾ ਤੁਹਾਡਾ ਆ ਉਹ ਵੀ ਖਜ਼ਾਨਾ ਤੁਹਾਡਾ ਤੇ ਬਾਬਾ ਜੀ ਨੂੰ ਪਤਾ ਮੇਰਾ ਪੈਸੇ ਦੇ ਮਾਮਲੇ 'ਚ ਹੱਥ ਬਹੁਤ ਟਾਈਟ ਰਹਿੰਦਾ ਟਾਈਟ ਇਸ ਕਰਕੇ ਰਹਿੰਦਾ ਇਹ ਨਹੀਂ ਕਿ ਕੋ ਖਜ਼ਾਨਾ ਕਿਸੇ ਨੇ ਘਰ ਨੂੰ ਲੈ ਕੇ ਜਾਣ ਜਾਂ ਕਿੱਥੇ ਜਾਣਾ ਇਹ ਮੈਂਬਰਾਂ ਦਾ ਤੇ ਗੁਰੂ ਦੀ ਗੋਲਕ ਦਾ ਖਜ਼ਾਨਾ ਤੇ ਮੇਰਾ ਹਰ ਵੇਲੇ ਇਹ ਚਿੰਤ ਕਰਦਾ ਵੀ ਸਤਗੁਰੂ ਜੀ ਇਹ ਖਜ਼ਾਨਾ ਸਹੀ ਥਾਂ ਦੇ ਤੇ ਲੱਗੇ ਜਿੱਥੇ ਲੋੜਿਆ ਉੱਥੇ ਲੱਗੇ ਮੈਂ ਫਿਰ ਅੰਤ ਦੇ ਵਿੱਚ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਤੁਹਾਨੂੰ ਬਿੰਨਰਤਾ ਸਹਿਤ ਬੇਨਤੀ ਵੀ ਕਰਨੀ ਚਾਹਣਾ ਅੱਜ ਅਜੋਕਾ ਯੁੱਗ ਜਿਹੜਾ ਮੇਰੀ ਬੇਟੀ ਕਹਿ ਕੇ ਗਈ ਨਾ ਸੋਸ਼ਲ ਮੀਡੀਆ ਦਾ ਠੀਕ ਹੈ ਫਾਇਦਾ ਵੀ ਆ ਪਰ ਨੁਕਸਾਨ ਬਈ ਬਹੁਤ ਵੱਡਾ ਕਰ ਰਿਹਾ ਇਹ ਜਿੰਨੇ ਮੇਰੇ ਸਾਰੇ ਵੀਰ ਬੈਠੇ ਆ ਕਿਉਂਕਿ ਮੈਂ ਆਪ ਤਾਂ ਬਈ ਫੇਸਬੁੱਕ ਚਲਾਉਂਦਾ ਨਹੀਂ ਨਾ ਮੈਨੂੰ ਚਲਾਉਣੀ ਨਾ ਮੈਂ ਇਸ ਕੰਮ ਦੇ ਵਿੱਚ ਪੈਣਾ ਹੀ ਨਾ ਮੈਨੂੰ ਦੂਸਰੇ ਕਈ ਵਾਰੀ ਦਿਖਾ ਲ ਵੀ ਦਿੰਦੇ ਆ ਪਰ ਇੱਕ ਐਸਾ ਦੁਸ਼ਮਣ ਬਣ ਗਿਆ ਖਾਸ ਕਰਕੇ ਸਿੱਖਾਂ ਦਾ ਮੈਂ ਇੱਕ ਦਿਨ ਇੱਕ ਨੂੰ ਬੰਦੇ ਨੂੰ ਉਹ ਫੇਸਬੁੱਕ ਚ ਲਾਉਂਦਾ ਮੈਂ ਉਹਨੂੰ ਕਿਹਾ ਵੀ ਤੇਰੀ ਜਥੇਬੰਦੀ ਕਿਹੜੀ ਆ ਕਹਿੰਦਾ ਜੀ ਮੇਰੀ ਜਥੇਬੰਦੀ ਆ ਮੋਬਾਈਲ ਆ ਮੈਂ ਮੋਬਾਈਲ ਸਮਝਿਆ ਤੇ ਆਪਣੇ ਚਲਦਾ ਵਹੀਰ ਨਿਹੰਗ ਸਿੰਘਾਂ ਦਾ ਤਾਂ ਮੋਬਾਈਲ ਹੁੰਦਾ ਵੀ ਉਹਨੂੰ ਕਹ ਲੀ ਇੰਗਲਿਸ਼ ਚ ਕੋ ਚਲਦਾ ਵਹੀਰ ਹੁੰਦਾ ਨਿਹੰਗ ਸਿੰਘਾਂ ਦਾ ਤੇ ਉਹ ਕਹਿੰਦਾ ਮੋਬਾਈਲ ਤੇ ਰੱਖੀ ਹੋਇਆ ਕਹਿੰਦਾ ਜੀ ਆ ਤੇ ਮੈਂ ਕਿਹਾ ਤੇਰੇ ਮੈਂਬਰ ਕਹਿੰਦਾ ਮੈਂਬਰ ਵੀ ਮੇਰਾ ਇਹ ਤੇ ਮੈਂ ਕਿਹਾ ਇਹ ਕਿਦਾਂ ਕਹਿੰਦਾ ਅੰਦਰ ਵੜ ਕੇ 10 ਮਿੰਟ ਕਹਿੰਦਾ ਕਰ ਦੇਣਾ ਜੋ ਹੁੰਦਾ ਧਰਤੀ ਤੋਂ ਜ਼ਮੀਨ ਤੇ ਜ਼ਮੀਨ ਤੋਂ ਧਰਤੀ ਤੇ ਲੈ ਜਾਣਾ ਬਾਹਰ ਟਾਈਟਲ ਇਹਦਾ ਦਾ ਪਾ ਦੇਣਾ ਕਹਿੰਦਾ ਅਗਲਾ ਖੋਲ ਲੈਂਦਾ ਮੇਰੇ ਪੈਸੇ ਬਣ ਜਾਂਦੇ ਇਹ ਕੋਈ ਵਪਾਰ ਧੰਦਾ ਨਹੀਂ ਸਤਿਗੁਰ ਜੀ ਦੀ ਗਰਬਾਣੀ ਸਤਿਗੁਰ ਜੀ ਨੇ ਦਸਾਂ ਪਾਤਸ਼ਾਹਾਂ ਦੇ ਸਰੂਪ ਹੋ ਕੇ ਕਈ ਵਾਰੀ ਅੱਜ ਸਵਾਲ ਵੀ ਉੱਠਦੇ ਆ ਵੀ ਦਸਾਂ ਪਾਤਸ਼ਾਹਾਂ ਦਾ ਸਰੂਪ ਕਿਉਂ ਕਹਿੰਦੇ ਆ ਤੁਹਾਡੇ ਵੀ ਕਈ ਵਾਰੀ ਮੰਨ ਚਾਉਂਦੀ ਹੋਣੀ ਨਾ ਗੱਲ ਕਿ ਸਤਿਗੁਰ ਜੀ ਦੇ ਵਿੱਚ ਭਟ ਬੈਠੇ ਆ ਸਤਿਗੁਰ ਜੀ ਭਗਤ ਬੈਠੇ ਆ ਸਤਗੁਰ ਜੀ ਦੇ ਵਿੱਚ ਸਤਗੁਰ ਜੀ ਦੇ ਸਿੱਖ ਬੈਠੇ ਇਹ ਗੁਰੂ ਸਾਹਿਬ ਨੇ ਮਾਣ ਬਖਸ਼ਿਸ਼ ਕੀਤਾ ਤੇ ਜਿੱਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕੀ ਕੀਤਾ ਸੀ ਸਤਗੁਰ ਜੀ ਨੇ ਨਾਰੀਅਲ ਤੇ ਪੰਜ ਪੈਸੇ ਦਸ ਜਾਂ ਉਦੋਂ ਜਿਹੜੇ ਟਕੇ ਚੱਲਦੇ ਸੀ ਰੱਖ ਕੇ ਸਤਗੁਰਾਂ ਨੇ ਨਮਸਕਾਰ ਕੀਤੀ ਗੁਰਤਾ ਗੱਦੀ ਬਖਸ਼ਿਸ਼ ਕੀਤੀ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਤੋਂ ਬਾਅਦ ਆਪ ਦਰਸ਼ਨ ਕੀਤੇ ਇਹ ਇਦਾਂ ਹੀ ਦੱਸ ਪਾਛੇ ਇਦਾਂ ਚੱਲੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆ ਜਿਹੜਾ ਹੁਣ ਆਪਾਂ 350 ਸਾਲਾ ਮਨਾਉਣਾ ਉਹ ਸਤ ਗੁਰਾਂ ਦਾ ਤਾਂ ਆਪਾਂ ਸੀਸ ਦਿਵਸ ਜਿਹੜਾ ਆ ਉਹ ਮਨਾਉਣਾ ਹੀ ਆ ਨਾਲ ਭਾਈ ਦਿਆਲਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਉਹਨਾਂ ਦਾ ਵੀ 350 ਸਾਲਾ ਤੇ ਨਾਲ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਆਪਾਂ ਮਨਾਉਣਾ ਚੇਤੇ ਰੱਖਿਓ ਜਿੱਦਾਂ ਇਹ ਦਸਾਂ ਪਾਤਸ਼ਾਹਿਆਂ ਦੀਆਂ ਜੋਤ ਤੇ ਦਸਮ ਪਾਤਸ਼ਾਹ ਨੇ ਫੇਰ ਕੀ ਕੀਤਾ ਸਤਗੁਰੂ ਜੀ ਨੇ ਪਵਿੱਤਰ ਉਸ ਹਜੂਰ ਸਾਹਿਬ ਦੀ ਧਰਤੀ ਤੇ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਅਸੂਲ ਸੀ ਅਸਲ ਗੁਰਤਾ ਗੱਦੀ ਦਾ ਉਹ ਗੁਰਤਾ ਗੱਦੀ ਦਸਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਇਸ ਕਰਕੇ ਨੂੰ ਦਸਾਂ ਪਾਤਸ਼ਾਹ ਦੀ ਜੋਤ ਕਹਿੰਦੇ ਬਾਕੀ ਸਤਕਾਰਯੋਗ ਆ ਸਾਰੇ ਜਿੰਨਿਆਂ ਦੀ ਗਰਵਾਣੀ ਇਹਦਾ ਸਤਗੁਰੂ ਜੀ ਨੇ ਪਰਪਕਾਰ ਕੀਤਾ ਸਮੁੱਚੀ ਮਨੁੱਖਤਾ ਨੂੰ ਇੱਕ ਸਾਰਿਆਂ ਨੂੰ ਇੱਕ ਸੰਤਲ ਤੇ ਲਿਆ ਕੇ ਜਿੱਥੇ ਸਿੱਖ ਗੁਰੂ ਸਾਹਿਬ ਜੀ ਨੂੰ ਦਰਸ਼ਨ ਪਰਚਨ ਕਰਦਾ ਨਾਮ ਸਕਾਰ ਕਰਦਾ ਉੱਥੇ ਬਾਕੀਆਂ ਨੂੰ ਵੀ ਸਾਰਿਆਂ ਨੂੰ ਨਾਮ ਸਕਾਰ ਕਰਦਾ ਸੋ ਗੁਰੂ ਸਾਹਿਬ ਕਿਰਪਾ ਕਰ ਅਨਸਾਰਿਆਂ ਦਾ ਹੀ ਫੇਰ ਦਿਲ ਦੀਆਂ ਢਗਾਈਆਂ ਤੋਂ ਬਹੁਤ ਬਹੁਤ ਧੰਨਵਾਦ ਬਹੁਤ ਸਾਰੇ ਨਾਮ ਮੈਨੂੰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੇ ਸੀ ਸਟੇਜਾਂ ਤੋਂ ਉਹਨਾਂ ਦਾ ਸਾਰਿਆਂ ਦਾ ਜਿਹੜਾ ਉਹ ਆ ਸਾਡਾ ਸੇਸ਼ ਤਕਤਰ ਪਹਿਲਾਂ ਸਾਡਾ ਸਰਦਾਰ ਬਲਦੇਵ ਸਿੰਘ ਸੀ ਉਹ ਪਹਿਲਾਂ ਹੀ ਇੱਥੋਂ ਆ ਕੇ ਕਰਕੇ ਅਨਾਉਂਸਮੈਂਟ ਕਰ ਗਏ ਸਾਰਿਆਂ ਦਾ ਦਿਲ ਦੀਆਂ ਡਗਾਈਆਂ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹਨੀ ਬੇਨਤੀ ਕਰਕੇ ਖਿਮਾ ਦਾ ਜਾਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਬਾਬਾ ਜੀ ਕੋੋਂ ਤੁਹਾਡੇ ਸੰਗਤ ਕੋਲੋਂ ਵੀ ਮਾਫੀ ਮੰਗ ਕੇ ਤੇ ਸਤ ਗੁਰੂ ਜੀ ਕੋਲੋਂ ਵੀ ਮਾਫੀ ਮੰਗ ਕੇ ਮੈਂ ਇੱਕ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਚਾਹੁੰਦਾ ਹਾਂ ਦੇਖੋ 사ਤਗੁਰ ਜੀ ਦੇ ਕੋਲ ਜਿਹੜੇ ਜਾਂਦੇ ਆ 사ਤਗੁਰ ਜੀ ਤੁਹਾਨੂੰ ਜਿਹੜੇ ਕਿਸੇ ਚੀਜ਼ ਦੀ ਬਖਸ਼ਿਸ਼ ਕਰਦੇ ਆ ਫਿਰ ਉਹਦਾ ਮੁੱਲ ਹੁੰਦਾ ਕੋਈ ਪਰ ਮੈਂ ਆ ਜਿਹੜੇ ਮੈਂ ਬਾਬਾ ਜੀ ਗੁੱਸਾ ਨਾ ਕਰਨ ਫਿਰ ਕਹਿਣਗੇ ਵੀ ਮੋਰੇ ਕਰ ਇਹ ਜੇ ਆਪਾਂ ਆ ਸਿਰ ਪਾਉ ਦਾ ਥੋੜਾ ਸਤਕਾਰ ਬੰਦ ਨਹੀਂ ਮੈਂ ਕਹਿੰਦਾ ਕਰੋ ਇਹਦਾ ਇੱਕ ਸਤਕਾਰ ਤੇ ਨਿਜਮ ਬਣਾ ਲਈ ਅਸੀਂ ਹੁਣ ਬਣਾਉਣ ਲੱਗੇ ਪਿਆ ਭਈ ਕਿਹਨੇ ਦੇਣਾ ਤੇ ਕਿਹਨੂੰ ਦੇਣਾ ਜਿਲੇ ਆਪਾਂ ਆਵਾ ਗਾਉਣ ਦਈ ਜਾਂਨੇ ਦਈ ਮੇਰੀ ਆਪਣੀ ਮੈਂ ਕਹਿੰਦਾ ਮੈਂ ਲੋਕਾਂ ਦੀ ਨਹੀਂ ਗੱਲ ਕਰਦਾ ਹੁੰਦਾ ਆ ਮੁੰਡਿਆਂ ਨੂੰ ਮੈਂ ਫੜਾਉਣਾ ਇਹਨੇ ਗੱਡੀ ਸੇਡ ਦੇਣਾ ਜਾ ਕੇ ਤੇ ਬਿਆਦ ਵੀ ਤਾਂ ਹੈ ਹੀ ਹੈ ਨਾ ਸਤਗੁਰ ਜੀ ਨੇ ਇਤੋਂ ਬਖਸ਼ਿਸ਼ ਕੀਤੀ ਇਹ ਦੋ ਗੱਜ ਦਾ ਕੱਪੜਾ ਨਹੀਂਗਾ ਸਿਰੋ ਪਾਓ ਉੱਤੇ ਬਾੜਾ ਹੋੜਾ ਲਾਇਆ ਮਹਾਰਾਜ ਨੇ ਰਣ ਦੇ ਉੱਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਗੁਰੂ ਦਾ ਤੇ ਧਾਮੀ ਦੇ ਤਾਂ ਹੱਲੇ ਪੈਰ ਵੀ ਨਹੀਂ ਚੱਲੇ ਸੀਸ ਕਿੱਥੇ ਜਾਣਾ ਇਹ ਉਹਨੂੰ ਬਖਸ਼ਿਸ਼ ਹੁੰਦੀ ਹੈ ਪਵਿੱਤਰ ਬਾਬਾ ਜੀ ਜਾਣਦੇ ਗੁਰਬਾਣੀ ਦੇ ਛੱਬਦੇ ਆ ਤੇ ਮੈਂ ਅਕਸਰ ਕਹਿੰਦਾ ਇਹਨੂੰ ਥੋੜਾ ਜਿਆ ਕਟਾਈਏ ਕੀ ਹੁੰਦਾ ਹੁਣ ਇੱਥੇ ਅਸੀਂ 15 20 ਜਣੇ ਬੈਠੇ ਆ ਕਈ ਵਾਰੀ ਲੋਈਆਂ ਅਸੀਂ ਇੱਕ ਦਿਨ ਇੱਕ ਸਤਾਂ ਤੇ ਗਏ ਉਹਨੇ ਵਿਚਾਰਿਆਂ ਲੋਈਆਂ ਨਾਲ ਲਾ ਲਈਆਂ ਉਹ ਲੋਈਆਂ ਮੁੱਕ ਗਈਆਂ ਫਿਰ ਜਿਹੜੇ ਬਾਕੀ ਸੀ ਜਿਨ੍ਹਾਂ ਨੂੰ ਕੱਲੇ ਦਿੱਤੇ ਸਿਰਪਾ ਉਹ ਕਹਿੰਦੇ ਜੀ ਸਾਨੂੰ ਕੀ ਗੱਲ ਦਾ ਲੋਈਆਂ ਨੇ ਦਿੱਤੀਆਂ ਇੱਕ ਤਾਂ ਪਾਰਛਾਈ ਤੀ ਹੁਣ 20 ਰੁਪਏ ਦਾ ਮੱਥਾ ਟੇਕਿਆ ਤਾਂ ਮੈਂ 200 ਦਾ ਲੋਈ ਲਾ ਕੇ ਸਿਰਪਾ ਨਾਲ ਲੈ ਜਾਵਾਂ ਇਹ ਆਪਾਂ ਕਾਰਜ ਥੋੜਾ ਕਟਾਈਏ ਇੱਕ ਜੇ ਆਪਾਂ ਹਰਮਾਲਾ ਸਾਹਿਬ ਇਹਦੇ ਤੋਂ ਵੀ ਕਰੇਜ ਕਰੀਏ ਕਰੇਜ ਕਹਿਣ ਤੋਂ ਬਾਅਦ ਜਿਹੜੇ ਸਹਿਜ ਪਾਠ ਸ੍ਰੀ ਖੰਡ ਪਾਠ ਸਾਹਿਬ ਉਦੋਂ ਭੇਟ ਕਰੀਏ ਤੇ ਅਸੀਂ ਇੰਨੀਆਂ ਟੇਕਣਾ ਲਾ ਦਿੰਨੇ ਆ ਫੇਰ ਉਹ ਗ੍ਰਾਂਥੀ ਸਿੰਘ ਨੂੰ ਵਿਚਾਰੇ ਨੂੰ ਸਾਹਮਣ ਦੀ ਪ੍ਰੋਬਲਮ ਆ ਜਾਂਦੀ ਤੇ ਜੇ ਕਦੇ ਸੰਸਕਾਰ ਕਰ ਦਵੇ ਉਹਦਾ ਤਵਾ ਬਾੜਾ ਲੱਗਦਾ ਭਈ ਲਓ ਜੀ ਗ੍ਰਾਂਥੀ ਨੇ ਉਹਦਾ ਹਰਮਾਲਾ ਸਾਹਿਬ ਸਾਰੇ ਫੂਕ ਦਿੱਤੇ ਸੋ ਇਸ ਕਰਕੇ ਯਤਨ ਕਰੀਏ ਸਤਿਗੁਰ ਜੀ ਅੰਗ ਸੰਗਿਆ ਹਰ ਵੇਲੇ ਜਿਹੜਾ ਸਿੱਖ ਪੈਰ ਫੱਲੇ ਰੱਖਣ ਵੇਲੇ ਇੱਕ ਓੰਕਾਰ ਸਤਨਾਮ ਦਾ ਜਪਜੀ ਸਾਹਿਬ ਦਾ ਤੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਲੈਂਦਾ ਸਮਝ ਲਓ ਸਿਰਪਾਉ ਪੱਕਾ ਮਿਲ ਗਿਆ ਤੇ ਜਿਹੜਾ ਤਕਾਲਾ ਨੂੰ ਕੀਰਤਨ ਸੋਲੇ ਦਾ ਪਾਠ ਕਰਕੇ ਸੰਕੇਤ ਅਰਦਾਸ ਕਰਕੇ ਸੌ ਗਿਆ ਤੇ ਸਾਰੀ ਰਾਤ ਸਤਗੁਰੂ ਜੀ ਵੇ ਸਿਰ ਪਹੁੰਚਦੇ ਹੀ ਜਾਂਦੇ ਆ ਆਪਾਂ ਗੁਰਸ਼ਬਦ ਦਾ ਸਿਰਪਾਉ ਪ੍ਰਾਪਤ ਕਰਨ ਇਹ دنیਆਵੀ ਸਤਕਾਰ ਆ ਰੋਬ ਆ ਫਾਮਨਰਿਆ ਸਾਡਾ ਗੁਰੂ ਘਰ ਦੀ ਇੱਕ ਪਰੰਪਰਾ ਪਰ ਇਹ ਥੋੜੀ ਜਿਹੀ ਪਰੰਪਰਾ ਆਪਣੇ ਉਸ ਢੰਗ ਨਾਲ ਚਲਾਈਏ ਸੋ ਮੈਂ ਪਹਿਲਾਂ ਵੀ ਖਿਮਾ ਮੰਗ ਲਈ ਸੀ ਹੁਣ ਵੀ ਖਿਮਾ ਮੰਗਦਾ ਕਈ ਵਾਰੀ ਸਵਾਲ ਉੱਠ ਖੜੇ ਹੋ ਜਾਂਦੇ ਆ ਤੋ ਮੈਂ ਸਾਰੀ ਸੰਗਤ ਦਾ ਤੇ ਆਪੇ ਦਿਨੋਂ ਤੇ ਬੱਚਿਆਂ ਦਾ ਤੇ ਆਪਣੇ ਬਾਬਾ ਬੂਟਾ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਇਹ ਵੀ ਬਾਬਾ ਜੀ ਆ ਹੁਣ ਕਹੋਗੇ ਬਾਬਾ ਸਾਹਿਬ ਦੇ ਨਾਲ ਲਾਤਾ ਬਾਬਾ ਹੁੰਦਾ ਜਿਹੜਾ ਆਪਾ ਤੇ ਅੱਗੇ ਇਹ ਮਹਾਪੁਰਸ਼ਾਂ ਦੇ ਸਤ ਸੰਗੀ ਆ ਤੇ ਮੇਰਾ ਭਾ ਅਮਰੀਕ ਸਿੰਘ ਕੋਟ ਸ਼ਮੀਰ ਇਹ ਬੜੀ ਕੋਰੀ ਜੇ ਗੱਲ ਕਰ ਦਿੰਦਾ ਕਈ ਵਾਰੀ ਲੱਗਦੀ ਔਖੀ ਹੁੰਦੀ ਆ ਪਰ ਚਲੋ ਕੋਈ ਨੀ ਚੱਲਦੀ ਤੇ ਬਾਬਾ ਟੇਕ ਸਿੰਘ ਜੀ